ਸ਼੍ਰੋਮਣੀ ਅਕਾਲੀ ਦਲ ਨੂੰ ਜੈਤੋ ਦੇ ਵਿੱਚ ਲੱਗਿਆ ਇੱਕ ਹੋਰ ਝਟਕਾ। ਉੱਘੇ ਟਕਸਾਲੀ ਅਤੇ ਉਦਯੋਗਪਤੀ ਸਤਪਾਲ ਜਿੰਦਲ, ਭੀਮ ਸੈਨ ਜਿੰਦਲ, ਪ੍ਰਵੀਨ ਸੈਨ ਜਿੰਦਲ ਸਮੇਤ ਸਮੁੱਚਾ ਹੀ ਜਿੰਦਲ ਇਨਕਲੇਵ ਨੇ ਆਮ ਆਦਮੀ ਪਾਰਟੀ ਦਾ ਫੜਿਆ ਪੱਲਾ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਜੈ- ਜਿੰਦਲ ਇਨਕਲੇਵ ਵਿਖੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਦੀ ਅਗਵਾਈ ਦੇ ਵਿੱਚ ਲਗਭਗ ਸੌ ਦੇ ਕਰੀਬ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਨੇ ਸਾਰੇ ਹੀ ਪਰਿਵਾਰਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕੀਤਾ ਅਤੇ ਨਾਲ ਹੀ ਕਿਹਾ ਕਿ ਇਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਇਲਾਕੇ ਵਿੱਚ ਇਹਨਾਂ ਤਿੰਨਾਂ ਆਗੂਆਂ ਦੀ ਕਾਫੀ ਜ਼ਿਆਦਾ ਚਰਚਾ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਅਮੋਲਕ ਸਿੰਘ ਦਾ।
ਕਾਫੀ ਸਾਰੇ ਲੋਕ ਅੱਜ ਸ਼ਾਮਲ ਹੋਏ ਆ ਪਾਰਟੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਪਾਰਟੀ ਪ੍ਰਤੀ ਪਿਆਰ ਆ। ਸ- ਸਾਡੀ ਪਾਰਟੀ ਦੀਆਂ ਨੀਤੀਆਂ ਜਿਨ੍ਹਾਂ ਨੂੰ ਚੰਗੀਆਂ ਲੱਗਦੀਆਂ ਜਾਂ ਜਿਨ੍ਹਾਂ ਨੂੰ ਐਂ ਲੱਗਦਾ ਵੀ ਪਾਰਟੀ ਸੱਚੀਓ ਲੋਕਾਂ ਵਾਸਤੇ ਕੰਮ ਕਰ ਰਹੀ ਆ, ਉਹ ਹਮੇਸ਼ਾ ਹੀ ਜਿਹੜੇ ਸੁਹਿਰਦ ਲੋਕ ਆ ਉਧਰ ਹੀ ਜਾਂਦੇ ਹੁੰਦੇ ਆ ਜਿੱਧਰ ਉਹਨਾਂ ਨੂੰ ਲੱਗਦਾ ਹੋਵੇ ਵੀ ਇਹ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਹਲਕੇ ਦਾ, ਸਾਡੇ ਵਾਰਡ ਦਾ ਭਲਾ ਕਰ ਸਕਦਾ।
ਅੱਛਾ, ਕੋਈ ਇਸ ਇਲਾਕੇ ਦੀਆਂ ਕੋਈ ਸਮੱਸਿਆਵਾਂ ਨੇ ਜਿੰਨਾ ਜਿਹੜੀਆਂ ਤੁਹਾਡੇ ਕੋਲੇ ਰੱਖੀਆਂ ਨੇ ਇਹਨਾਂ ਨੇ?
ਦੇਖੋ, ਸਮੱਸਿਆਵਾਂ ਤਾਂ ਸੱਤਰ ਸਾਲਾਂ ਦੀਆਂ ਹੀ ਆ ਜੈਤੋ ਮੰਡੀ ਦੀਆਂ। ਸੋ ਲੰਮੇ ਸਮੇਂ ਤੋਂ ਜਿਹੜੇ ਅਹ, ਲੋਕਾਂ ਦੀਆਂ ਪ੍ਰੋਬਲਮਾਂ ਸੀਵਰੇਜ ਦੀਆਂ ਸੀਗੀਆਂ, ਗਲੀਆਂ ਨਾਲੀਆਂ ਦੀਆਂ ਸੀਗੀਆਂ, ਸੱਤਰ ਸਾਲ ਪੁਰਾਣੀਆਂ, ਅਸੀਂ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਹੱਦ ਤੱਕ ਹੱਲ ਕਰ ਚੁੱਕੇ ਹਾਂ। ਤੇ ਜਿਹੜੀਆਂ ਰਹਿੰਦੀਆਂ ਉਹ ਵੀ ਬਹੁਤ ਛੇਤੀ ਹੱਲ ਕਰਾਂਗੇ।
ਐਮਐਲ ਐਮਐਲਏ ਸਾਹਿਬ, ਤਕਰੀਬਨ ਕਿੰਨੇ ਪਰਿਵਾਰ ਨੇ ਤੇ ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਜੋ ਅੱਜ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆਮ ਆਦਮੀ ਪਾਰਟੀ 'ਚ?
ਜ਼ਿਆਦਾਤਰ ਜਿਹੜੇ ਪਰਿਵਾਰ ਆ ਅਕਾਲੀ ਦਲ ਨਾਲ ਸੰਬੰਧਿਤ ਸੀਗੇ, ਸੋ ਬੀਜੇਪੀ ਨਾਲ ਸੰਬੰਧਿਤ, ਕਾਂਗਰਸ ਨਾਲ ਵੀ ਸੀ।
ਇੱਕ ਮਿੰਟ ਜੀ, ਇੱਕ ਮਿੰਟ।
ਸੋ ਉਹਨਾਂ ਸਾਰਿਆਂ ਨੇ ਅ, ਰਲ ਮਿਲ ਕੇ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਜਿੰਦਲ ਕਲੋਨੀ ਨੇ, ਜਿੰਦਲ ਕਲੋਨੀ ਹੈ, ਪੂਰੀ ਕਲੋਨੀ ਨੇ ਫੈਸਲਾ ਲਿੱਤਾ ਵੀ ਅਸੀਂ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਾਂਗੇ।
ਐਮਐਲਏ ਸਾਹਿਬ, ਜਿਹੜੀ ਜਿੰਦਲ ਕਲੋਨੀ ਹੈ ਜੀ, ਅਕਾਲੀ ਦਲ ਦਾ ਗੜ੍ਹ ਮੰਨਿਆ ਗਿਆ ਜੀ।
ਹੂੰ।
ਅੱਜ ਤੁਸੀਂ ਗੜ੍ਹ ਨੂੰ ਭੰਨਿਆ ਗਿਆ, ਕਿਸ ਤਰ੍ਹਾਂ ਲੱਗ ਰਿਹਾ ਫਿਰ?
ਦੇਖੋ, ਅਸੀਂ ਕਿਸੇ ਦੇ ਕੋਈ ਗੜ੍ਹ ਨੂੰ ਨਹੀਂ ਭੰਨਿਆ, ਸਾਨੂੰ ਤਾਂ ਲੋਕਾਂ ਨਾਲ ਪਿਆਰ ਹੈ, ਲੋਕਾਂ ਨੂੰ ਸਾਡੇ ਨਾਲ ਪਿਆਰ ਹੈ। ਸੋ ਇਸ ਕਰਕੇ ਸਾਡੇ ਵਾਸਤੇ ਹਮੇਸ਼ਾ ਹੀ ਬਾਹਾਂ ਖੁੱਲੀਆਂ। ਜਿਹੜੇ ਲੋਕ ਇਹ ਸੋਚਦੇ ਆ ਵੀ ਅਸੀਂ ਆਪਦੇ ਹਲਕੇ ਵਾਸਤੇ, ਵਾਰਡ ਵਾਸਤੇ, ਪੰਜਾਬ ਵਾਸਤੇ ਕੰਮ ਕਰਨਾ, ਲੋਕਾਂ ਵਾਸਤੇ ਕੰਮ ਕਰਨਾ, ਲੋਕਾਂ ਦਾ ਸਮਾਜ ਭਲਾਈ ਦਾ ਕੰਮ ਕਰਨਾ, ਉਹਨਾਂ ਵਾਸਤੇ ਸਾਡੀਆਂ ਹਮੇਸ਼ਾ ਬਾਹਾਂ ਖੁੱਲੀਆਂ, ਸਾਰਿਆਂ ਨੂੰ ਜੀ ਆਇਆਂ।